ਤਰਨਤਾਰਨ ਦੇ ਜਿਮਨੀ ਚੋਣਾਂ ਨੂੰ ਲੈ ਕੇ ਹਰੇਕ ਜਿਹੜੇ ਬੀਜੇਪੀ ਦੇ ਕਾਰਜਕਰਤਾ ਨੇ, ਚਾਹੇ ਉਹ ਵੱਡੇ ਲੀਡਰ ਨੇ, ਚਾਹੇ ਮੁੱਖ ਮੰਤਰੀ ਹਰਿਆਣਾ ਨੇ, ਅੱਜ ਨਾਇਬ ਸੈਣੀ ਜਿਹੜੇ ਨੇ ਤਰਨਤਾਰਨ ਪਹੁੰਚੇ ਨੇ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੀ ਫੇਰੀ ਦੇ ਦੌਰਾਨ ਉਹ ਇੱਕ ਘਰ ਦੇ ਵਿੱਚ ਗਏ ਨੇ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਕਿ ਜਿਸ ਘਰ ਦੇ ਵਿੱਚ ਨਾਇਬ ਸੈਣੀ ਪਹੁੰਚੇ ਨੇ, ਉਹਦੇ ਬਾਹਰ ਜਿਹੜੀ ਸਿਕਿਉਰਿਟੀ ਪੂਰੀ ਲੱਗੀ ਹੈ। ਨਾਲ ਹੀ ਨਾਲ ਉਹਨਾਂ ਦੇ ਸੁਨੀਲ ਜਾਖੜ, ਜਿਹੜੇ ਕਿ ਬੀਜੇਪੀ ਦੇ ਪ੍ਰਧਾਨ ਨੇ, ਉਹ ਵੀ ਇੱਥੇ ਮੌਜੂਦ ਨੇ। ਹੁਣ ਦੇਖਣਾ ਇਹ ਹੈ ਕਿ ਜਿਹੜੇ ਤਰਨਤਾਰਨ ਦੇ ਵਿੱਚ ਹੋਣ ਵਾਲੇ ਇਲੈਕਸ਼ਨ ਨੇ, ਉਸ ਦੇ ਵਿੱਚ ਕਿਸ ਤਰ੍ਹਾਂ ਦਾ ਅ, ਦੇਖਣ ਨੂੰ ਤੁਹਾਨੂੰ ਮੁਕਾਬਲਾ ਮਿਲ।
ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਅੰਮ੍ਰਿਤਸਰ ਪਹੁੰਚੇ, ਜਿੱਥੇ ਬੀਜੇਪੀ ਦੇ ਕਾਰਜਕਰਤਾਵਾਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਤਰਨਤਾਰਨ ਚੋਣ ਨੂੰ ਲੈ ਕੇ ਪੰਜਾਬ ਦੇ ਵਿੱਚ ਪਹੁੰਚੇ ਸੀ ਅੱਜ ਹਰਿਆਣਾ ਦੇ ਸੀਐਮ ਨਾਇਬ ਸੈਣੀ। ਉਸ ਤੋਂ ਬਾਅਦ ਉਹਨਾਂ ਨੇ ਬੀਜੇਪੀ ਦੇ ਵਰਕਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਬੜੀ ਗਰਮਜੋਸ਼ੀ ਦੇ ਨਾਲ ਬੀਜੇਪੀ ਦੇ ਵਰਕਰਾਂ ਨੇ ਉਹਨਾਂ ਦਾ ਸਵਾਗਤ ਕੀਤਾ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਤੇ ਕਿਸ ਤਰ੍ਹਾਂ ਨਾਇਬ ਸੈਣੀ ਜਿਹੜੇ ਨੇ, ਉਹ ਬੀਜੇਪੀ ਦੇ ਜਿਹੜੇ ਕਾਰਜਕਰਤਾ ਨੇ ਅੰਮ੍ਰਿਤਸਰ ਦੇ, ਉਹਨਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਨਾਲ ਦੱਸਿਆ ਜਾਂਦਾ ਹੈ ਕਿ ਉਹਨਾਂ ਦੇ ਨਾਲ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਮੌਜੂਦ ਸਨ। ਉਹਨਾਂ ਦਾ ਬੜੀ ਗਰਮਜੋਸ਼ੀ ਦੇ ਨਾਲ ਬੀਜੇਪੀ ਦੇ ਕਾਰਜਕਰਤਾਵਾਂ ਵੱਲੋਂ ਸਵਾਗਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ ਬੀਜੇਪੀ ਪਾਰਟੀ ਦੇ ਵਰਕਰਾਂ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਨੇ। ਇਸ ਤੋਂ ਬਾਅਦ ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਅਤੇ ਉਹਨਾਂ ਨੇ ਦੱਸਿਆ ਕਿ ਤਰਨ ਤਾਰਨ ਦੇ ਜਿਹੜੇ ਚੋਣ ਆ, ਉਸ ਦੇ ਵਿੱਚ ਬੀਜੇਪੀ ਦੀ ਜਿੱਤ ਹੋਏਗੀ। ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਤੇ ਕਾਰਜਕਰਤਾਵਾਂ ਦੇ ਨਾਲ ਹੱਥ ਮਿਲਾਉਂਦੇ ਹੋਏ ਨਜ਼ਰ ਆ ਰਹੇ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਉਸ ਤੋਂ ਬਾਅਦ ਉਹਨਾਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਆਪਣੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੀਆਂ ਤਸਵੀਰਾਂ ਨੇ, ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਿਲਕ ਲਗਾਇਆ ਗਿਆ, ਫੁੱਲਾਂ ਦੀ ਵਰਖਾ ਕੀਤੀ ਗਈ ਹੈ। ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੈ। ਤੁਹਾਨੂੰ ਉਹ ਵੀ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਭਾਜਪਾ ਦੀ ਜਿੱਤ ਜਿਹੜੀ ਆ, ਉਹ ਤਰਨ ਤਾਰਨ ਦੇ ਵਿੱਚ ਦੱਸਿਆ ਕਿ ਜ਼ਰੂਰ ਹੋਏਗੀ। ਇਸ ਇਲਾਵਾ ਉੱਥੇ ਪੋਨੀ ਅਜਨਾਲਾ ਵੀ ਮੌਜੂਦ ਸਨ। ਦੇਖ ਸਕਦੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ।
लोगों का मानना है कमल का फूल, क्योंकि आम आदमी से जो अपेक्षाएं थी, जो उसने सज्जा बाग दिखाए थे, भ्रष्टाचार में लिप्त होगी। कांग्रेस पहले लिप्त थी, दोनों के दोनों भ्रष्टाचार के लिप्त है, लोगों ने देखा हुआ है। कमल के फूल के साथ जाएंगे लोग।
ਸੋ ਇਹ ਗੱਲਬਾਤ ਕੀਤੀ ਅਸੀਂ ਹਰਿਆਣਾ ਦੇ ਜਿਹੜੇ ਸੀਐਮ ਨੇ ਨਾਇਬ ਸਿੰਘ ਸੈਣੀ, ਉਹਨਾਂ ਨੇ ਜਿਹੜੇ ਇਲੈਕਸ਼ਨ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਜਿਹੜੀ ਆ ਉਹ ਗੱਲਬਾਤ ਮੀਡੀਆ ਦੇ ਨਾਲ ਜਾਣਕਾਰੀ ਜਿਹੜੀ ਉਹ ਸਾਂਝੀ ਕੀਤੀ ਹੈ।
ਦੇਖੋ, ਤਰਨ ਤਾਰਨ ਦਾ ਇਲੈਕਸ਼ਨ ਤਾਂ ਲੋਕਾਂ ਨੂੰ ਇੱਕ ਮੌਕਾ ਮਿਲਿਆ ਜੀ, ਤਾਂ ਕਿ ਉਹ ਆਪਣੇ ਬੱਚਿਆਂ ਦਾ ਭਵਿੱਖ ਉਹਦੇ ਤੇ ਚਾਨਣਾ ਪਾਉਣ।
ਹਾਂਜੀ।
ਕਿਸ ਤਰ੍ਹਾਂ ਆਈ ਗੁੰਡਾਗਰਦੀ, ਗੈਂਗਸਟਰਿਜ਼ਮ, ਨਸ਼ਾ, ਭ੍ਰਿਸ਼ਟਾਚਾਰ, ਇਸ ਤੋਂ ਖਹਿੜਾ ਛੁਡਾਉਣ ਵਾਸਤੇ ਇੱਕ ਮੌਕਾ ਮਿਲਿਆ, ਇੱਕ ਸੁਨੇਹਾ ਦੇ ਦੇਣ, ਕਿਉਂਕਿ ਉਹਨਾਂ ਨੇ ਦੇਖ ਲਿਆ ਵੀ ਇਹ ਤਾਂ ਸਿਰਫ ਗੱਲਾਂ ਹੀ ਕਰਦੇ ਆਮ ਆਦਮੀ ਪਾਰਟੀ ਵਾਲੇ, ਕਰ ਨਹੀਂ ਸਕਦੇ। ਅੱਜ ਪੰਜਾਬ ਦੇ ਐਡਮਿਨਿਸਟ੍ਰੇਸ਼ਨ ਦਾ ਬਿਲਕੁਲ ਦਿਵਾਲਾ ਨਿਕਲਿਆ ਹੈ ਤੇ ਇੱਕ ਤਕੜੇ ਲੀਡਰ ਦੀ ਲੋੜ ਹੈ, ਲੀਡਰਸ਼ਿਪ ਦੀ। ਲੀਡਰਸ਼ਿਪ ਵੈਕਿਊਮ ਹੈ ਪੰਜਾਬ 'ਚ। ਦਰਅਸਲ ਸਰਕਾਰ 'ਚ ਤਾਂ ਲੀਡਰਸ਼ਿਪ ਵੈਕਿਊਮ ਹੈ ਹੀ ਹੈ, ਦੂਜੇ ਪਾਸੇ ਜਿਹੜੇ ਨੂੰ ਆਪੋਜੀਸ਼ਨ ਦਾ ਮੌਕਾ ਮਿਲਿਆ ਸੀਗਾ, ਉੱਥੇ ਵੀ ਮੈਨੂੰ ਲੱਗਦਾ ਦੋਵੇਂ ਦਿਵਾਲਾ ਨਿਕਲਿਆ ਪਿਆ ਲੀਡਰਸ਼ਿਪ ਦਾ। ਉਹਦਾ ਨਜ਼ਰੀਆ ਹੈ ਵੀ ਜਿਸ ਤਰ੍ਹਾਂ ਕਹਿੰਦੇ ਨਾ, ਕਹਿੰਦਾ ਮੱਝ ਆਪਣਾ ਰੰਗ ਨਹੀਂ ਦੇਖਦੀ, ਕਾਲੇ ਰੰਗ ਨੂੰ ਦੇਖ ਕੇ ਚਮਕਦੀ ਹੈ। ਜੇ ਕਿਤੇ ਕੋਈ ਇਸ ਕਿਸਮ ਦਾ ਆਇਨਾ ਹੁੰਦਾ ਵੀ ਕਾਂਗਰਸ ਪੰਜਾਬ ਵਾਲੀ ਲੀਡਰਸ਼ਿਪ ਅੰਦਰ ਝਾਕੀ ਮਾਰ ਕੇ ਦੇਖ ਲਓ ਵੀ ਅੰਦਰੋਂ ਕਿੰਨੇ ਕਾਲੇ ਹੋ ਤੁਸੀਂ। ਇਹ ਉਹ ਕਾਂਗਰਸ ਪਾਰਟੀ ਹੈ ਜਿਨ੍ਹਾਂ ਨੇ ਗੋਰਿਆਂ ਦੇ ਖਿਲਾਫ ਲੜਾਈ ਲੜੀ ਸੀਗੀ, ਗੋਰਿਆਂ ਦੇ ਖਿਲਾਫ ਆਜ਼ਾਦੀ ਵਾਸਤੇ। ਅੱਜ ਇਹ ਗੋਰਿਆਂ ਦੀ ਪਾਰਟੀ ਬਣ ਕੇ ਰਹਿ ਗਈ, ਕਾਲੇ ਰੰਗ ਚੋਂ ਬੂ ਆਉਣ ਲੱਗੀ ਇਹਨਾਂ ਨੂੰ। ਜਿੱਥੇ ਇੱਕ ਪਾਸੇ ਤਾਂ ਕੱਲ੍ਹ ਇੱਕ ਬਿਆਨ ਆਇਆ ਵੀ ਪਾਕਿਸਤਾਨ ਨੇ ਜੱਥੇ ਚੋਂ ਹਿੰਦੂ ਕਹਿ ਕੇ ਮੋੜ ਤੇ ਵਾਪਸ ਵੀ ਤੁਸੀਂ ਹਿੰਦੂ ਹੋ ਕੇ। ਕਹਿਣਾ ਚਾਹੂੰਗਾ ਸਾਹਿਬ, ਮੈਨੂੰ ਪਾਕਿਸਤਾਨ ਗਵਰਨਮੈਂਟ ਦੀ ਗੱਲ ਸੁਣ ਕੇ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਯਾਦ ਆ ਗਈ, ਕਿਉਂਕਿ ਕੱਲ੍ਹ ਪਾਕਿਸਤਾਨ ਨੇ ਜੱਥੇ ਚੋਂ ਉਹਨਾਂ ਨੂੰ ਕੁਝ ਲੋਕਾਂ ਨੂੰ ਇਸ ਕਰਕੇ ਮੋੜਤਾ, ਕਹਿੰਦੇ ਇਹ ਤਾਂ ਹਿੰਦੂ ਹੈ।
ਹਾਂਜੀ।
ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਪਾਕਿਸਤਾਨ ਨੂੰ ਦੇਖ ਕੇ ਪੰਜਾਬ ਕਾਂਗਰਸ ਦੇ ਲੀਡਰ ਇਸ ਕਿਸਮ ਦੀਆਂ ਗੱਲਾਂ ਕਰਦੇ ਸੀ ਵੀ ਇਹ ਤਾਂ ਹਿੰਦੂ ਹੈ, ਇਸ ਕਰਕੇ ਇਹ ਸੈਕਟਰੀਏਟ 'ਚ ਨਹੀਂ ਵੜ ਸਕਦਾ, ਜਾਂ ਕਾਂਗਰਸ ਨੂੰ ਦੇਖ ਕੇ ਪਾਕਿਸਤਾਨ ਵਾਲਿਆਂ ਨੂੰ ਯਾਦ ਆ ਗਿਆ ਵੀ ਹਿੰਦੂ ਸਿੱਖ ਭਾਈਚਾਰੇ ਦੇ ਵਿੱਚ ਫਰਕ ਪਾਈਏ। ਸਰ, ਆ ਗੁਰੂਆਂ ਦੀ ਧਰਤੀ ਹੈ ਸਾਹਿਬ, ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਗੁਰਪੁਰਬ ਮਨਾ ਕੇ ਹਟੇ ਆ, ਗੁਰੂ ਹਿੰਦ ਦੀ ਚਾਦਰ ਦਾ ਆਪਾਂ ਤਿੰਨ ਸੌ ਪੰਜਾਹ ਸਾਲ ਮਨਾਉਣ ਚੱਲੇ ਆ। ਉੱਥੇ ਇਸ ਕਿਸਮ ਦੀਆਂ ਗੱਲਾਂ ਕਰਨ ਵਾਲੇ ਤੇ ਉਹ ਕਾਂਗਰਸ ਪਾਰਟੀ, ਉਸ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਜਿਹੜਿਆਂ ਨੇ ਅੰਗਰੇਜ਼ਾਂ ਦੇ ਖਿਲਾਫ, ਗੋਰਿਆਂ ਦੇ ਖਿਲਾਫ ਲੜਾਈ ਲੜੀ, ਅੱਜ ਉਹਨਾਂ ਨੂੰ ਕਾਲਾ ਰੰਗ ਦੇਖ ਕੇ ਡਰਨ ਲੱਗੇ। ਉਹ ਗੋਰਿਆਂ ਦੀ ਪਾਰਟੀ ਬਣ ਗਈ ਕਾਂਗਰਸ। ਆਹ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਦੇਖਣਾ ਚਾਹੀਦਾ ਹੈ। ਪੰਜਾਬ ਸਭ ਤੋਂ ਵੱਡੀ ਪੰਜਾਬ ਦੀ ਜਿਹੜੀ ਪਛਾਣ ਹੈ, ਗੁਰੂਆਂ ਦੀ ਚਰਨ ਛੋਹ ਸਾਡੇ ਤੇ ਬਹੁਤ ਮਿਹਰ ਰਹੀ ਹੈ ਗੁਰੂਆਂ ਦੀ। ਉਹ ਗੁਰੂਆਂ ਦੀ ਅਸੀਸ ਨਾਲ ਆ ਪੰਜਾਬ ਜਿਹੜਾ ਵਸ ਰਿਹਾ ਤੇ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ। ਇੱਥੇ ਇਸ ਕਿਸਮ ਦਾ ਹਿੰਦੂ ਸਿੱਖ ਹੁਣ ਜਾਤ ਪਾਤ ਦੇ ਨਾਂ ਦੇ ਉੱਤੇ ਇੰਨੀਆਂ ਘਟੀਆ ਹਰਕਤਾਂ ਕਰਨ ਲੱਗੇ ਸਭ, ਆ ਸ਼ੋਭਾ ਨਹੀਂ ਦਿੰਦਾ ਦੇਸ਼ ਵਾਸਤੇ, ਆ ਮਾੜੀ ਗੱਲ ਹੈ।
ਇਹਨਾਂ ਰਾਜਾ ਵੜਿੰਗ ਉਹਨਾਂ ਦਾ ਬਿਆਨ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿ ਰਿਹਾ ਸਾਹਿਬ, ਜਿਹੜੇ ਕਾਲੇ ਰੰਗ ਨੂੰ ਦੇਖ ਕੇ ਡਰਨ ਲੱਗੇ, ਉਹਨੂੰ ਕਾਲੇ 'ਚੋਂ ਬੂ ਆਉਣ ਲੱਗੀ, ਉਹਨਾਂ ਨੂੰ ਤਾਂ ਮੈਂ ਕਹੂੰਗਾ, ਹਮ ਕਾਲੇ ਤਾਂ ਕਿਆ ਹੁਆ, ਦਿਲ ਵਾਲੇ ਹੈ ਸਾਹਿਬ। ਵੜਿੰਗ ਸਾਹਿਬ, ਕਿਹੜੇ ਚੱਕਰਾਂ 'ਚ ਪੈ ਗਏ ਤੁਸੀਂ?
ਲੇਕਿਨ ਅੱਜ ਫਿਰ ਦੁਬਾਰਾ ਬਿਆਨ ਦਿੱਤਾ ਜੀ, ਕਹਿੰਦੇ
ਕੋਈ
ਇੱਕ ਹੋਰ ਬਿਆਨ ਦੇ
ਤਿੰਨ ਸੌ ਦੋ ਦਾ ਜਿੱਥੇ ਪਰਚਾ ਹੋਏਗਾ ਉਹਦੇ ਪਰਿਵਾਰ ਸਾਰੇ ਤੇ ਪਰਚਾ ਕੀਤਾ ਜਾਏਗਾ ਜੀ।
ਮੈਂ ਹੁਣ ਦੇਖੋ, ਆ ਤਾਂ ਹੁਣ ਲੀਡਰਸ਼ਿਪ ਨੂੰ ਦੇਖਣਾ ਚਾਹੀਦਾ ਹੈ ਜੇ ਬੰਦਿਆਂ ਨਾਲ ਕੀ, ਪੰਜਾਬ ਦੇ ਲੋਕਾਂ ਨੂੰ ਦੇਖਣਾ ਚਾਹੀਦਾ ਲੀਡਰਸ਼ਿਪ ਦਾ ਤਾਂ ਆਪ ਮੈਂ ਸਮਝਦਾ ਵੀ ਸਾਰੇ।
ਤੇ ਤਰਨਤਾਰਨ ਜਿਹੜੇ
ਬੋਨੀ ਜੀ, ਤਰਨਤਾਰਨ ਦੀ ਇਲੈਕਸ਼ਨ ਆ, ਕਿਸ ਤਰ੍ਹਾਂ ਦੇਖ ਰਹੇ ਹੋ, ਕਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਤਰਨਤਾਰਨ ਦੇ ਵਿੱਚ ਔਰ ਕਿਸ ਤਰ੍ਹਾਂ ਦਾ ਕੈਂਡੀਡੇਟ ਤੁਹਾਡਾ ਭਾਰਤੀ ਜਨਤਾ ਪਾਰਟੀ ਦਿੱਤਾ ਗਿਆ, ਕਿੰਨੀ ਪੋਜੀਸ਼ਨ ਚੱਲ ਰਿਹਾ ਜੀ ਇਸ ਵਕਤ?
ਮਾਝੇ ਦੇ ਲੋਕ ਦੇ ਲੋਕਾਂ ਨੇ ਖਾਸ ਕਰਕੇ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਤਰਨਤਾਰਨ ਵਿਧਾਨ ਸਭਾ ਹਲਕੇ ਸੀਟ ਆ, ਸਾਹ ਹਰਜੀਤ ਸਿੰਘ ਸੰਧੂ ਨੂੰ ਮਿਲੀ ਆ, ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਗਰੀਬ ਲੋਕਾਂ ਨੇ ਉੱਥੋਂ ਦੇ ਜਿਹੜੇ ਇਨਸਾਫ ਪਸੰਦ ਲੋਕ ਆ, ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੀ ਸੰਗਤ ਆ, ਉਹਨਾਂ ਨੇ ਮਨ ਬਣਾਇਆ ਕਿ ਇਹ ਸੀਟ ਨਰਿੰਦਰ ਮੋਦੀ ਜੀ ਦੀ ਝੋਲੀ ਪਾ ਕੇ ਭੇਜਣੀ ਆ, ਕਿਉਂਕਿ ਜਿਹੜੀਆਂ ਲੋਕ ਭਲਾਈ ਨੀਤੀਆਂ ਆ ਉਹ ਸੈਂਟਰ ਸਰਕਾਰ ਹੀ, ਭਾਜਪਾ ਸਰਕਾਰ ਹੀ ਦੇ ਸਕਦੀ ਆ। ਅਤੇ ਲੋਕਾਂ ਨੇ ਇਹ ਵੀ ਮਨ ਬਣਾਇਆ ਜੇ ਗੁੰਡਾਗਰਦੀ ਖਤਮ ਕਰ ਸਕਦੀ, ਜੇ ਨਸ਼ਿਆਂ ਨੂੰ ਨੱਥ ਠੱਲ੍ਹ ਪਾ ਸਕਦੀ ਆ ਤੇ ਭਾਰਤੀ ਜਨਤਾ ਪਾਰਟੀ ਪਾ ਸਕਦੀ ਆ। ਬਾਕੀ ਇਹ ਸਾਰੇ ਸਿਰਫ ਕੁਰਸੀਆਂ ਦੇ ਸਿਰਫ ਲੋਕਾਂ ਨੂੰ ਪਿੱਠ 'ਚ ਛੁਰਾ ਹੀ ਪੰਜਾਬ ਦੇ ਪੰਜਾਬੀਆਂ ਨੂੰ ਮਾਰ ਸਕਦੇ ਆ, ਜੋ ਉੱਥੇ ਹਾਲ ਹੈ।
ਰਾਜਾ ਵੜਿੰਗ ਵੱਲੋਂ ਜੋ ਬਿਆਨ ਦਿੱਤੇ ਜਾ ਰਹੇ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਫਿਰ ਤਿੰਨ ਸੌ ਦੋ ਨੂੰ ਲੈ ਕੇ ਉਹਨਾਂ ਨੇ ਵੱਡਾ ਬਿਆਨ ਦਿੱਤਾ ਜੀ।
ਰਾਜੇ ਵੜਿੰਗ ਦਾ ਕਸੂਰ ਨਹੀਂ ਆ ਕਿ ਇਹੋ ਜਿਹੀ ਕੋਕੋ ਇਹੋ ਜਿਹੀ ਕੋਕੋ ਕੋਕੋ ਦੇ ਜਾਏ, ਇਹ ਪਾਰਟੀ ਦਾ ਹੀ ਹਾਲ ਆ। ਜੇ ਹਰਿਮੰਦਰ ਸਾਹਿਬ ਇਹਨਾਂ ਨੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਖੂਨ ਦੀਆਂ ਹੋਲੀਆਂ ਹਿੰਦੁਸਤਾਨ 'ਚ ਸਿੱਖਾਂ ਦੇ ਨਾਲ ਪੰਜਾਬੀਆਂ ਨੇ ਖੇਡੀਆਂ ਗਈਆਂ, ਇਹਦਾ ਕਸੂਰ ਨਹੀਂ। ਕਿਹਦੀ ਪਿਓ ਦੀ ਉਹ ਲੱਗੀ ਹੋਵੇ ਉਹ 'ਤੇ ਗੁੱਸਾ ਕਰਨ ਦੀ ਲੋੜ ਨਹੀਂ ਹੈ, ਪਰਮਾਤਮਾ ਸਭ ਕੁਝ ਜਾਣਦਾ ਆ, ਇਹਨਾਂ ਦਾ ਵੱਸ ਦਾ ਰੋਗ ਨਹੀਂ ਹੈਗਾ ਇਹ।
ਮੋਨੀ, ਸਭ ਤੋਂ ਵੱਡਾ ਜਿਹੜਾ ਉੱਥੇ ਤਰਨਤਾਰਨ ਦੇ ਵਿੱਚ ਮਸਲਾ ਗੈਂਗਸਟਰ ਦਾ ਤੇ ਜਿਹੜਾ ਨਸ਼ਾ ਉਹਨੂੰ ਲੈ ਕੇ ਆ, ਜੇ ਮੰਨ ਲਓ ਕੈਂਡੀਡੇਟ ਜਿੱਤਦੇ ਨੇ ਤੇ ਕੀ ਪ੍ਰਾਇੋਰਟੀ ਰਹੇਗੀ ਸਭ ਤੋਂ ਪਹਿਲਾਂ?
ਇਹ ਇਹ ਇਕੱਲੇ ਤਰਨਤਾਰਨ 'ਚ ਨਹੀਂ, ਸਾਰੇ ਸਮੁੱਚੇ ਪੰਜਾਬ 'ਚ ਹੀ ਇਹ ਲਾਅ ਐਂਡ ਆਰਡਰ ਦੀ ਸਮੱਸਿਆ ਆ, ਗੈਂਗਸਟਰਾਂ ਦੀ ਵੀ ਸਮੱਸਿਆ ਆ, ਨਸ਼ਿਆਂ ਦੀ ਸਮੱਸਿਆ ਆ। ਮੈਂ ਤਾਂ ਇਹ ਕਹਿੰਦਾ ਜੇ ਸਾਨੂੰ ਇਹ ਸੀਟ ਪੰਜਾਬ ਤਰਨਤਾਰਨ ਵਾਲੇ ਇਹ ਸੀਟ ਕਮਲ ਦੇ ਫੁੱਲ 'ਤੇ ਚੋਣ ਦੇ ਨਿਸ਼ਾਨ 'ਤੇ ਸਾਨੂੰ ਝੋਲੀ ਪਾ ਕੇ ਭੇਜਣਗੇ, ਸਤਾਈ 'ਚ ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ 'ਚ ਹੋਊਗੀ। ਜੇ ਯੂਪੀ 'ਚ ਗੁੰਡਾਗਰਦੀ ਨੱਥ ਪੈ ਸਕਦੀ, ਜੇ ਯੂਪੀ 'ਚ ਨਥੇ ਨਸ਼ਿਆਂ ਨੂੰ ਠੱਲ੍ਹ ਪੈ ਸਕਦੀ ਆ, ਤੇ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਇੱਕ ਐਸੀ, ਜਦੋਂ ਲੋਕ ਜਦੋਂ ਸੱਤਾ 'ਚ ਬੈਠੇ ਹੁੰਦੇ ਆ ਨਾ, ਲੋਕ ਇਹ ਵੀ ਗੱਲਾਂ ਕਰਦੇ ਆ ਕਿ ਅਸੀਂ ਅਕਾਲੀਆਂ ਨੂੰ ਵੀ ਮੌਕਾ ਦੇ ਦਿੱਤਾ ਆ, ਅਸੀਂ ਆਪ ਨੂੰ ਵੀ ਮੌਕਾ ਦੇ ਦਿੱਤਾ ਆ, ਅਸੀਂ ਕਾਂਗਰਸ ਨੂੰ ਵੀ ਮੌਕਾ ਦੇ ਦਿੱਤਾ, ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਮੈਂ ਬੇਨਤੀ ਕਰਦਾ ਜ਼ਰੂਰ ਲੋਕ ਲੋਕ ਗੱਲਾਂ ਕਰਦੇ ਕਿ ਅਸੀਂ ਦੇ ਦੇ ਕੇ ਵੇਖਣਾ ਆ। ਜਿਸ ਤਰ੍ਹਾਂ ਇਹਨੇ ਬਦਲਾਅ ਵੇਖਿਆ ਨਾ, ਬਦਲਾਅ ਜਿਹੜੇ ਬੇੜਾ ਗਰਕ ਕਰਤਾ ਪੰਜਾਬ ਦਾ, ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹਦਾ ਪੰਜਾਬ ਦੇ ਆਰਥਿਕ ਤੌਰ 'ਤੇ ਬੇੜਾ ਕਰਕੇ ਰੱਖ ਰੱਖਤਾ। ਲੋਕਾਂ ਨੇ ਮਨ ਬਣਾਏ ਆ ਕਿ ਸਤਾਈ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣੀ ਹੈ।
ਰਾਜਾ ਵੜਿੰਗ ਵੀ ਕਹਿ ਰਹੇ ਨੇ ਜੀ ਜੇ ਤੁਸੀਂ ਸਾਡੇ ਕੈਂਡੀਡੇਟ ਨੂੰ ਜਿਤਾਉਂਦੇ ਤੇ ਇੱਕ ਮਹੀਨੇ ਦੇ ਵਿੱਚ ਜਿਹੜਾ ਗੈਂਗਸਟਰਵਾਦ ਜਾਂ ਨਸ਼ਾ ਖਤਮ ਕਰ ਦਿੱਤਾ ਜਾਏਗਾ।
ਉਹ ਇਹ ਇਹਨਾਂ ਦੀ ਸਰਕਾਰ ਨਹੀਂ ਰਹੀ ਅੱਗੇ, ਕਿੰਨੇ ਨੇ ਹੰਢਾਈ ਸਰਕਾਰ ਇਹਨਾਂ ਦੇ ਅੱਗੇ? ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਦੀ ਚੰਨੀ ਦੀ ਸਰਕਾਰ ਹੀ ਕੀ ਕੀਤਾ ਸੀ ਸਿਵਾਏ ਬੱਕਰੀਆਂ ਦੁੱਧ ਚੋਣ ਤੋਂ, ਸਿਵਾਏ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ, ਮੰਜੇ ਬੁਣਨ ਤੋਂ ਇਹਨਾਂ ਕੀਤਾ ਕੀ ਦੱਸੋ?
ਤੇ ਉਦੋਂ ਗੈਂਗਸਟਰਵਾਦ ਨਹੀਂ ਹੁੰਦਾ, ਉਦੋਂ ਨਸ਼ੇ ਨਹੀਂ ਵਿਕਦੇ, ਉਦੋਂ ਕਈ ਕੁਛ ਹੁੰਦਾ ਸੀ। ਇਹ ਤੇ ਇਹ ਤੇ ਲੋਕ ਬੜੇ ਆਪਣੇ ਪੰਜਾਬ ਦੇ ਸੂਝਵਾਨ ਲੋਕਾਂ ਨੂੰ ਪਤਾ, ਜੇ ਭਾ ਜੇ ਪੰਜਾਬ 'ਚ ਨਸ਼ੇ ਬੰਦ ਕਰਨੇ, ਗੁੰਡਾਗਰਦੀ ਬੰਦ ਕਰਨੀ, ਗੈਂਗਸਟਰਵਾਦ ਬੰਦ ਕਰਨਾ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ, ਬਾਕੀ ਕੋਈ ਪਾਰਟੀ ਨਹੀਂ ਕਰ ਸਕਦੀ।
ਰਵਨੀਤ ਸਿੰਘ ਬਿੱਟੂ ਨੇ ਨੇ ਇੱਕ ਵੀਡੀਓ ਜ਼ਾਹਿਰ ਕੀਤੀ ਸੀ ਜਿਸ ਵਿੱਚ ਕਿਹਾ ਕਿ ਏਐਫ ਦੀਆਂ ਗੱਡੀਆਂ ਬਹੁਤ ਤੁਰੀਆਂ ਫਿਰਦੀਆਂ ਕੀ ਲੱਗਦਾ ਪਿਆ ਤੁਹਾਨੂੰ?
ਅਪਲਾਈਡ ਫॉर ਗੱਡੀਆਂ
ਇਹ ਮੈਂ ਕਹਿੰਦਾ ਕਿਹੜਾ ਪੰਜਾਬ ਕਿਹੜੀ ਗੱਡੀ ਕੋਈ ਲਈ ਨਾ ਨਵੀਂ, ਕੋਈ ਗੱਡੀ ਲੈ ਲਈਏ, ਭਾਵੇਂ ਕਿਸੇ ਕੰਪਨੀ ਦੀ ਲੈ ਲਈਏ, ਤੇ ਅਣਜਾਣ ਡਰਾਈਵਰ ਬਹਿ ਜੇ। ਇਹ ਪੰਜਾਬ ਕਿਹੜੀ ਗੱਡੀ ਆ, ਇਹ 'ਤੇ ਅਣਜਾਣ ਡਰਾਈਵਰ ਬੈਠਾ ਕੇਜਰੀਵਾਲ ਤੇ ਨਾਲ ਉਹਦੇ ਚੇਲੇ ਬਾਲ ਕੇ ਅਲੀ ਬਾਬਾ ਚਾਲੀ ਚੋਰ ਕਿੰਨੇ, ਬਾਨਵੇਂ ਚੋਰ ਕਿੰਨੇ ਵੀ ਸਾਰੇ ਬੈਠੇ ਆ। ਚਲੋ ਡਰਾਈਵਰ ਹੀ ਅਣਜਾਣ, ਅੰਨਾ, ਗੂੰਗਾ, ਬੋਲਾ ਬੈਠਾ ਹੋਵੇ ਤੇ ਦੱਸੋ ਪੰਜਾਬ ਦਾ ਬਣੂਗਾ ਕੀ?
ਲੇਕਿਨ ਉਹ ਤੇ ਪੰਜਾਬ ਸਰਕਾਰ ਵੀ ਲਿਖਿਆ ਸੀ ਨਾਲ ਨਾਲ ਅਪਲਾਈਡ ਫॉर।
ਮੈਂ ਤਾਂ ਕਹਿੰਦਾ ਤੁਹਾਨੂੰ ਇਹ ਇਹ ਕਿਸੇ ਹੱਦ ਤੱਕ ਜਾ ਸਕਦੇ ਆ, ਇਹ ਇਹ ਕੁਛ ਵੀ ਕਰ ਸਕਦੇ ਆ। ਪੰਜਾਬ ਦੇ ਪਿੱਠ 'ਤੇ ਛੁਰਾ ਕਿਸੇ ਤਰੀਕੇ ਨਾਲ ਵੀ ਮਾਰ ਸਕਦੇ ਆ ਇਹ।
ਮੋਨੀ ਜੀ, ਅੱਜ ਜਿਹੜੀ ਬਿਕਰਮ ਮਜੀਠੀਆ ਜੀ ਜਿਹੜੀ ਜ਼ਮਾਨਤ ਸੀ ਉਹ ਵੀ ਰੱਦ ਕਰ ਦਿੱਤੀ ਗਈ, ਉਹਦੇ ਬਾਰੇ ਕੀ ਕਹਿਣਾ?
ਉਹ ਇਹਦੇ ਕੋਰਟ ਦਾ ਮਸਲਾ ਬਈ, ਜਿੰਨਾ ਖਾਧੀ ਉਹਨਾਂ ਢਿੱਡ ਪੀੜ, ਕੋਰਟ ਨੇ ਵੇਖਣਾ।
ਉਹਨਾਂ ਨੇ ਸੁਰੱਖਿਅਤ ਰੱਖਿਆ ਸੀ ਫੈਸਲਾ, ਲੇਕਿਨ ਅੱਜ ਉਹਨਾਂ ਨੇ-
ਕੋਰਟ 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 ਦਾ ਇਹ ਕੋਰਟ ਦਾ ਮੈਟਰ ਹੈ, ਜੱਜ ਸਾਹਿਬ ਦਾ ਮੈਟਰ ਆ, ਜੁਡੀਸ਼ੀਅਲ ਮੈਟਰ ਆ। ਇਹ ਕੋਰਟ ਨੇ ਵੇਖਣਾ ਕਿ ਉਹ ਕੀ ਕਰਨਾ ਕੀ ਨਹੀਂ ਕਰਨਾ।
ਲੱਗਦਾ ਨਹੀਂ ਸਰਕਾਰ ਵਿੱਚ
ਇਹ ਇਹ ਤੇ ਭਰਾ ਮੈਂ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਤੇ ਹਾਰ ਨਾਰਾ ਮਾਰ ਸਕਦੇ ਜਿੱਥੇ ਜਿਹਨੇ ਜੇ ਕੀਤਾ ਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਆ, ਜੇ ਨਹੀਂ ਕੀਤਾ ਤੇ ਉਹਨੂੰ ਪਾਕ ਸਾਫ਼ ਬਾਹਰ ਹੋਣਾ ਚਾਹੀਦਾ, ਕੋਈ ਵੀ ਹੋਵੇ ਭਾਵੇਂ।